बुदा ਸ੍ਰੀ ਭਾਈ ਗੁਰਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋ ਰਿਹਾ ਜੀ ਇਸ ਵੇਲੇ ਅਸੀਂ ਪਿੰਡ ਮੱਥੂਪੁਰ ਜ਼ਿਲ੍ਹਾ ਹਿਆਰਪੁਰ ਚ ਖੜੇ ਆ ਇੱਕ ਪਾਸੇ ਤੇ ਸਾਡੇ ਮੁੱਖ ਮੰਤਰੀ ਜੀ ਧਮਗਜ਼ੇ ਮਾਰ ਰਹੇ ਆ ਕਿ ਜੁੱਧ ਨਸ਼ਿਆਂ ਵਿਰੁੱਧ ਦੂਜੇ ਪਾਸੇ ਆ ਸਾਡਾ ਮੱਥੂਪੁਰ ਦੇ ਸਰਪੰਨ ਸਾਹਿਬ ਖੜੇ ਆ ਇਧਰ ਮੈਂ ਤੁਹਾਨੂੰ ਦਿਖਾਉਣਾ ਵੀ ਸਾਡੀਆਂ ਮਤਾਵਾਂ ਬੈਣਾ ਖੜੀਆਂ ਐ ਜਿਹੜੀਆਂ ਇਸ ਮੁੱਖ ਮੰਤਰੀ ਦੀ ਜਾਨ ਨੂੰ ਰੋ ਰਹੀਆਂ ਵੀ ਸਾਡੇ ਪਿੰਡ ਸ਼ਰਾਬ ਦਾ ਠੇਕਾ ਬੰਦ ਕਰੋ ਆ ਭਗਵੰਤ ਮਾਨ ਜੀ ਤੁਹਾਡੇ ਐਸਡੀਐਮ ਸਾਹਿਬ ਟਾਂਡਾ ਨੂੰ ਪੰਚਾਇਤ ਮੰਗ ਪੱਤਰ ਵੀ ਦੇ ਚੁੱਕੀ ਆ ਮਤਾ ਪਾ ਕੇ ਵੀ ਦੇ ਚੁੱਕੀ ਆ ਕਿ ਇਥੋਂ ਸ਼ਰਾਬ ਦਾ ਠੇਕਾ ਚੁੱਕ ਕੇ ਲੈ ਜਾਓ ਸਾਨੂੰ ਨਹੀਂ ਚਾਹੀਦਾ ਰੋਜ਼ ਅਖਬਾਰਾਂ ਵਿੱਚ ਤੁਸੀਂ ਝੂਠੀ ਇਸ਼ਤਿਹਾਰबाजी ਕਰ ਰਹੇ ਆ ਕਿ ਅਸੀਂ ਪਿੰਡਾਂ 'ਚ ਨਸ਼ੇ ਵਿਰੋਧ ਮੁਹਿੰਮ ਚਲਾਉਣੀਆ ਚਾਹੁੰਨੇ ਆ ਤੇ ਦੂਜੇ ਪਾਸੇ ਪਿੰਡਾਂ ਵਾਲੇ ਕਹਿ ਰਹੇ ਆ ਕਿ ਆ ਠੇਕੇ ਬੰਦ ਕਰੋ ਨਾ ਉਹਨਾਂ ਦੀ ਐਸਟੇਮ ਸੁਣਦਾ ਨਾ ਐਸਐਚਓ ਸੁਣਦਾ ਨਾ ਕੋਈ ਹੋਰ ਸੁਣਦਾ ਕਿੱਥੇ ਜਾਈਏ ਤੇ ਇਹ ਪਿੰਡ ਵਾਲਿਆਂ ਨੇ ਐਤ ਕਰ ਲਿਆ ਸਾਡੀ ਮੀਟਿੰਗ ਹੋ ਗਈ ਆ ਸੋਮਵਾਰ ਤੱਕ ਦਾ ਪ੍ਰਸ਼ਾਸਨ ਨੂੰ ਟਾਈਮ ਦੇਤਾ ਜੇਕਰ ਐਤਵਾਰ ਸ਼ਾਮ ਤੱਕ ਇਹ ਠੇਕੇ ਬੰਦ ਨਾ ਹੋਇਆ ਸੋਮਵਾਰ ਸਵੇਰੇ ਸਾਡੀਆਂ ਮਤਾਵਾ ਭੈਣਾ ਸਰਪੰਚ ਸਾਹਿਬ ਦੀ ਹਾਜ਼ਰੀ ਵਿੱਚ ਇਸ ਠੇਕੇ ਨੂੰ ਤਾਲਾ ਮਾਰਨ ਗਿਆ ਇਹਨੂੰ ਬੰਦ ਕਰਾਂਗੇ ਅਸੀਂ ਕਹਿੰਦੇ ਵੀ ਜਿੰਨੂੰ ਇਹ ਠੇਕਾ ਚਾਹੀਦਾ ਉਹ ਲੈ ਜਾਵੇ ਨੱਥੂਪੁਰ ਵਾਸੀਆਂ ਨੂੰ ਇਹ ਠੇਕਾ ਨਹੀਂ ਚਾਹੀਦਾ ਤੇ ਭਗਵੰਤ ਮਾਨ ਸਰਕਾਰ ਆਪਣੀ ਕਹਿਣੀ ਕਰਨੀ ਤੇ ਪੱਕੀ ਰਵੇ ਤੇ ਇਹ ਸ਼ਰਾਬ ਦਾ ਠੇਕਾ ਬੰਦ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ